ਮੌਨਸੂਨ ਦੀ ਹੁਣ ਗੱਲ ਕਰਾਂਗੇ। ਮੌਨਸੂਨ ਦੀ ਆਮਦ ਦੇ ਨਾਲ ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਚੰਡੀਗੜ੍ਹ ਸਮੇਤ ਪੰਜਾਬ, ਹਰਿਆਣਾ, ਹਿਮਾਚਲ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਦੇਖੀ ਜਾ ਰਹੀ ਹੈ। ਪੰਜਾਬ ਦੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਾ ਔਰੇਂਜ ਜੋ ਮੀਂਹ ਦਾ ਅਲਰਟ ਹੈ ਜੋ ਜਾਰੀ ਕੀਤਾ ਗਿਆ ਤੇ ਮੋਹਾਲੀ ਤੇ ਚੰਡੀਗੜ੍ਹ ਦੇ ਵਿੱਚ ਸਵੇਰ ਤੋਂ ਹੀ ਮੀਂਹ ਪੈ ਰਿਹਾ ਹੈ। ਹੁਸ਼ਿਆਰਪੁਰ, ਅਨੰਦਪੁਰ ਸਾਹਿਬ ਸਮੇਤ ਅੰਮ੍ਰਿਤਸਰ, ਜਲੰਧਰ ਦੇ ਵਿੱਚ ਵੀ ਬਾਰਿਸ਼ ਹੋ ਰਹੀ ਹੈ। ਲੁਧਿਆਣਾ, ਰਾਜਪੁਰਾ ਮੌਨਸੂਨ ਪਹੁੰਚਿਆ। ਸੋ ਇਸ ਸਾਲ ਹੁਣ ਤੱਕ ਸਿਰਫ ਪੱਚੀ ਦਸ਼ਮਲਵ ਛੇ ਮਿਲੀਮੀਟਰ ਬਾਰਿਸ਼ ਦਰਜ ਕੀਤੀ ਗਈ ਹੈ। ਸੋ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਦੇ ਉੱਪਰ ਦੇਖ ਰਹੇ ਹੋ। ਨਾਲਾਗੜ੍ਹ ਪਹਿਲੀ ਤਸਵੀਰ ਹੈ ਜਿੱਥੇ ਬਾਰਿਸ਼ ਜਿਹੜੀ ਹੈ ਉਹ ਹੋਈ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ। ਜ਼ੀਰਕਪੁਰ ਦੀ ਗੱਲ ਕਰੀਏ, ਟਰਾਈ ਸਿਟੀ ਯਾਨੀ ਕਿ ਚੰਡੀਗੜ੍ਹ, ਜ਼ੀਰਕਪੁਰ, ਮੋਹਾਲੀ, ਪੰਚਕੂਲਾ, ਤਾਂ ਉੱਥੇ ਵੀ ਬਾਰਿਸ਼ ਹੋਈ ਹੈ, ਲੋਕਾਂ ਨੂੰ ਗਰਮੀ ਤੋਂ ਰਾਹਤ ਜ਼ਰੂਰ ਮਿਲੀ ਹੈ। ਸੋ ਪੰਜਾਬ ਦੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਾ ਅਲਰਟ ਵੀ ਜਾਰੀ ਕੀਤਾ ਗਿਆ। ਬੇਸਬਰੀ ਦੇ ਨਾਲ ਲੋਕ ਬਾਰਿਸ਼ ਦਾ ਇੰਤਜ਼ਾਰ ਕਰਦੇ ਨੇ ਔਰ ਫਿਰ ਮੌਨਸੂਨ ਦੇ ਸੀਜ਼ਨ ਦੇ ਵਿੱਚ ਜਿਹੜੇ ਮੌਨਸੂਨ ਦੇ ਪਕਵਾਨ ਹੁੰਦੇ ਨੇ ਇਸ ਸੀਜ਼ਨ ਦੇ, ਉਹਨਾਂ ਦਾ ਵੀ ਬੇਸਬਰੀ ਦੇ ਨਾਲ ਖਾਸ ਤੌਰ ਤੇ ਬੱਚਿਆਂ ਨੂੰ ਜਿਹੜਾ ਉਹ ਬੜਾ ਸ਼ੌਂਕ ਹੁੰਦਾ, ਇੰਤਜ਼ਾਰ ਹੁੰਦਾ। ਸੋ ਮੌਸਮ ਕਿਤੇ ਕਿਤੇ ਲਵਲੀ ਮੌਸਮ ਜ਼ਰੂਰ ਹੋ ਗਿਆ, ਔਸਮ ਮੌਸਮ ਜ਼ਰੂਰ ਹੋ ਗਿਆ ਕਿਤੇ ਕਿਤੇ ਜਿੱਥੇ ਜਿੱਥੇ ਬਾਰਿਸ਼ ਹੋਈ ਹੈ, ਪਰ ਅਜੇ ਵੀ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਤੇ ਬਾਰਿਸ਼ ਦੀ ਉਡੀਕ ਕੀਤੀ ਜਾ ਰਹੀ ਹੈ। ਮੌਨਸੂਨ ਖੈਰ ਇੰਨਾ ਕੁ ਹੈ ਕਿ ਮੌਨਸੂਨ ਜ਼ਰੂਰ ਪਹੁੰਚ ਚੁੱਕਿਆ, ਇਸ ਵੇਲੇ ਦਸਤਕ ਦੇ ਦੇ ਦਿੱਤੀ ਹੈ ਮੌਨਸੂਨ ਨੇ, ਪਰ ਬਾਰਿਸ਼ ਤੋਂ ਹਲੇ ਕੁਝ ਸ਼ਹਿਰ, ਕੁਝ ਇਲਾਕੇ ਜਿਹੜੇ ਨੇ ਉਹ ਸੱਖਣੇ ਜ਼ਰੂਰ ਨੇ। ਸੋ ਰੁਖ ਕਰਦੇ ਹਾਂ, ਇਸ ਵੇਲੇ ਮੇਰੇ ਸਹਿਯੋਗੀ ਜੁੜੇ ਹੋਏ ਨੇ ਅੰਮ੍ਰਿਤਸਰ ਤੋਂ ਹਰਮੀਤ, ਮੋਹਾਲੀ ਤੋਂ ਸਾਡੇ ਨਾਲ ਪੂਜਾ ਔਰ ਬਠਿੰਡਾ ਤੋਂ ਗੌਤਮ ਸਾਡੇ ਨਾਲ ਜੁੜੇ ਹੋਏ ਨੇ। ਹਰਮੀਤ, ਪਹਿਲਾਂ ਤਾਂ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਮੌਸਮ ਇਸ ਵੇਲੇ ਕਿਹੋ ਜਿਹਾ, ਕਿਉਂਕਿ ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਟਰਾਈ ਸਿਟੀ ਦੇ ਵਿੱਚ ਤੇ ਕਈ ਹੋਰ ਥਾਵਾਂ ਤੇ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਗੁਰੂ ਨਗਰੀ ਦੇ ਵਿੱਚ ਮੌਸਮ ਕਿਹੋ ਜਿਹਾ? ਸੋ ਹਰਮੀਤ, ਮੈਂ ਰੁਖ ਕਰਦਾ ਦੁਬਾਰਾ ਤੁਹਾਡਾ, ਆਵਾਜ਼ ਤੁਹਾਡੀ ਜਿਹੜੀ ਹੈ ਮੇਰੇ ਤੱਕ ਨਹੀਂ ਪਹੁੰਚ ਪਾ ਰਹੀ ਹੈ। ਮੋਹਾਲੀ ਦਾ ਰੁਖ ਕਰਦੇ ਹਾਂ। ਮੋਹਾਲੀ ਦੇ ਵਿੱਚ ਪੂਜਾ ਮੇਰੇ ਸਹਿਯੋਗੀ ਜੁੜੇ ਹੋਏ ਨੇ। ਪੂਜਾ, ਮੋਹਾਲੀ ਦੇ ਵਿੱਚ ਕੁਝ ਸਮਾਂ ਪਹਿਲਾਂ ਤੁਸੀਂ ਜਾਣਕਾਰੀ ਦਿੱਤੀ ਸੀ ਕਿ ਬਾਰਿਸ਼ ਜਿਹੜੀ ਹੈ ਝਮਾਝਮ ਵਰਸਣ ਲੱਗ ਗਈ ਹੈ। ਕੀ ਮੌਲੇਧਾਰ ਮੀਂਹ ਇਸ ਨੂੰ ਕਿਹਾ ਜਾ ਸਕਦਾ ਹੈ ਕਿ ਜਿਸ ਤਰੀਕੇ ਨਾਲ ਕਹਿ ਲਓ ਕਿ ਝੜੀ ਬੰਨ ਕੇ ਮੀਂਹ ਪੈਂਦਾ ਹੈ, ਕੀ ਉਸ ਤਰੀਕੇ ਦਾ ਮੀਂਹ ਹੈ ਜਾਂ ਫਿਰ ਇਸ ਵੇਲੇ ਮੀਂਹ ਹਟ ਚੁੱਕਿਆ ਹੈ ਮੋਹਾਲੀ ਦੇ ਵਿੱਚ?
ਹਾਂ ਬਿਲਕੁਲ, ਦੇਖਿਓ ਇਸ ਵਾਰੀ ਇਸ ਇਸ ਵਕਤ ਜਿਹੜਾ ਹੈ ਮੀਂਹ ਹਟ ਗਿਆ ਹੈ। ਹਾਲਾਂਕਿ ਕਈ ਸੈਕਟਰ ਦੇ ਵਿੱਚ, ਕਈ ਫੇਜ਼ਸ ਦੇ ਵਿੱਚ ਜ਼ਰੂਰ ਮੀਂਹ ਪੈ ਰਿਹਾ, ਰੁਕ ਰੁਕ ਕੇ ਜਿਹੜਾ ਉਹ ਮੀਂਹ ਪੈ ਰਿਹਾ। ਮੌਸਮ ਵਿਭਾਗ ਦਾ ਜਿਹੜਾ ਅਲਰਟ ਸੀਗਾ ਉਹ ਉਨੱਤੀ ਅਤੇ ਤੀਹ ਨੂੰ ਸੀਗਾ, ਕਿਹਾ ਗਿਆ ਸੀਗਾ ਕਿ ਭਾਰੀ ਬਰਸਾਤ ਹੋਵੇਗੀ, ਮੌਨਸੂਨ ਦੀ ਸ਼ੁਰੂਆਤ ਹੋਵੇਗੀ, ਲੇਕਿਨ ਜਿਹੜਾ ਹੈ ਦੋ ਦਿਨ ਲੇਟ ਮੌਨਸੂਨ ਉੱਤਰ ਭਾਰਤ ਦੇ ਵਿੱਚ, ਖਾਸ ਕਰ ਪੰਜਾਬ, ਹਰਿਆਣਾ ਦੇ ਵਿੱਚ ਪਹੁੰਚਿਆ ਹੈ, ਜਿਸ ਦੇ ਕਾਰਨ ਅਲੱਗ-ਅਲੱਗ ਥਾਵਾਂ ਤੇ ਮੀਂਹ ਜ਼ਰੂਰ ਦੇਖਿਆ ਜਾ ਰਿਹਾ ਹੈ ਕਿ ਕਈ ਥਾਵਾਂ ਤੇ ਭਾਰੀ ਮੀਂਹ ਪਿਆ ਹੈ, ਕਈ ਥਾਵਾਂ ਤੇ ਜਿਹੜੀ ਹਲਕੀ ਬੂੰਦਾਬਾਂਦੀ ਜਿਸ ਨੂੰ ਅਸੀਂ ਕਹਿੰਦੇ ਹਾਂ ਉਹ ਦੇਖੀ ਜਾ ਰਹੀ ਹੈ। ਲੇਕਿਨ ਇਸ ਦੇ ਨਾਲ ਸਭ ਤੋਂ ਵੱਡਾ ਫਰਕ ਇਹ ਹੈ ਕਿ ਇੱਥੇ ਜਿਹੜਾ ਹੈ ਉਹ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਵੇਲੇ ਵੀ ਜੇ ਤੁਸੀਂ ਦੇਖੋਗੇ ਤੇ ਕਾਲੇ ਬੱਦਲ ਜਿਹੜੇ ਹੈ ਉਹ ਛਾਏ ਹੋਏ ਨੇ ਤੇ ਮੌਸਮ ਵਿਭਾਗ ਦਾ ਵੀ ਇਹ ਕਹਿਣਾ ਸੀਗਾ ਕਿ ਅੱਜ ਪੂਰੇ ਦਿਨ ਜਿਹੜਾ ਹੈ ਉਹ ਕਾਲੇ ਬੱਦਲ ਆਸਮਾਨ ਦੇ ਵਿੱਚ ਛਾਏ ਰਹਿਣਗੇ। ਹੁਣ ਤਾਪਮਾਨ ਦੀ ਜੇ ਗੱਲ ਕਰੀਏ, ਜਿੱਥੇ ਕਿ ਮੈਕਸਿਮਮ ਟੈਂਪਰੇਚਰ ਚੌਂਤੀ ਡਿਗਰੀ ਸੈਲਸੀਅਸ ਸੀਗਾ ਤੇ ਮਿਨੀਮਮ ਸਤਾਈ ਡਿਗਰੀ ਸੈਲਸੀਅਸ ਦਰਜ ਕੀਤਾ ਜਾ ਰਿਹਾ ਸੀ, ਉਸ ਦੇ ਵਿੱਚ ਗਿਰਾਵਟ ਦਰਜ ਕੀਤੀ ਗਈ ਹੈ। ਤੀਹ ਤੋਂ ਚੌਵੀ ਡਿਗਰੀ ਜਿਹੜਾ ਹੈ ਉਹ ਤਾਪਮਾਨ ਰਹਿਣ ਵਾਲਾ ਹੈ। ਤੇ ਫਿਲਹਾਲ ਤਿੰਨ ਜੁਲਾਈ ਨੂੰ ਜਿਹੜੀ ਸੰਭਾਵਨਾ ਹੁਣ ਮੌਸਮ ਵਿਭਾਗ ਨੇ ਜਤਾਈ ਹੈ ਕਿ ਤਿੰਨ ਜੁਲਾਈ ਨੂੰ ਜਿਹੜਾ ਮੈਕਸਿਮਮ ਟੈਂਪਰੇਚਰ ਤੇਤੀ ਡਿਗਰੀ ਅਤੇ ਮਿਨੀਮਮ ਸਤਾਈ ਡਿਗਰੀ ਰਹੇਗਾ। ਇਸ ਤੋਂ ਬਾਅਦ ਚਾਰ ਜੁਲਾਈ ਨੂੰ ਤਾਪਮਾਨ ਦੇ ਵਿੱਚ ਕੁਝ ਬਦਲਾਵ ਨਹੀਂ ਹੋਵੇਗਾ। ਪੰਜ ਜੁਲਾਈ ਨੂੰ ਹੋਰ ਜ਼ਿਆਦਾ ਜਿਹੜਾ ਹੈ ਉਹ ਤਾਪਮਾਨ ਡਿੱਗ ਸਕਦਾ ਹੈ, ਕਿਉਂਕਿ ਪਿਛਲੀ ਵਾਰ ਵੀ ਦੋ ਹਜ਼ਾਰ ਤੇਈ ਦੀ ਗੱਲ ਕਰੀਏ ਤੇ ਜੁਲਾਈ ਦਾ ਮਹੀਨਾ ਅਜਿਹਾ ਸੀਗਾ, ਖਾਸ ਕਰ ਅੱਠ, ਨੌ, ਦਸ ਜੁਲਾਈ, ਉਹ ਤਿੰਨ ਦਿਨ ਅਜਿਹੇ ਸੀ ਜਦ ਭਾਰੀ ਮੀਂਹ ਪੂਰੇ ਉੱਤਰ ਭਾਰਤ ਦੇ ਵਿੱਚ ਪਿਆ ਸੀਗਾ ਤੇ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਸੀ, ਹੜ੍ਹ ਵਰਗੇ ਹਾਲਾਤ ਹੋ ਗਏ ਸੀ। ਤੇ ਉਹ ਹਾਲਾਤ ਨਾ ਹੋਣ, ਹਾਲਾਂਕਿ ਇਸ ਨੂੰ ਲੈ ਕੇ ਜ਼ਰੂਰ ਜ਼ਰੂਰ ਪ੍ਰਸ਼ਾਸਨ ਤਿਆਰੀ ਕਰੇ, ਲੇਕਿਨ ਦੂਜੇ ਪਾਸੇ ਜਿਸ ਤਰੀਕੇ ਨਾਲ ਮੌਨਸੂਨ ਦੀ ਐਕਸਪੈਕਟੇਸ਼ਨ ਲੋਕ ਕਰ ਰਹੇ ਸੀ ਉਸ ਤਰੀਕੇ ਨਾਲ ਮੀਂਹ ਤਾਂ ਨਹੀਂ ਪੈ ਰਿਹਾ, ਲੇਕਿਨ ਹਾਂ ਰੁਕ ਰੁਕ ਕੇ ਕੁਝ ਕੁਝ ਇਲਾਕਿਆਂ ਦੇ ਵਿੱਚ ਮੀਂਹ ਪੈ ਰਿਹਾ ਹੈ, ਜਿਸ ਦੇ ਨਾਲ ਲੋਕਾਂ ਨੂੰ ਜਿਹੜਾ ਹੈ ਉਹ ਰਾਹਤ ਮਿਲ ਰਹੀ ਹੈ। ਹਾਲਾਂਕਿ ਕਈ ਥਾਵਾਂ ਤੇ ਜਾਮ ਵਰਗੀ ਸਥਿਤੀ ਹੋ ਗਈ ਹੈ, ਕਿਉਂਕਿ ਗੱਡੀਆਂ ਦੀ ਰਫ਼ਤਾਰ ਜਦ ਮੌਸਮ ਬਦਲਦਾ ਹੈ, ਮੀਂਹ ਪੈਂਦਾ ਹੈ ਤੇ ਸੜਕਾਂ ਦੇ ਵਿੱਚ ਵਾਟਰ ਲੌਗਿੰਗ ਦੀ ਸਮੱਸਿਆ ਹੋ ਜਾਂਦੀ ਹੈ ਤੇ ਗੱਡੀਆਂ ਦੀ ਰਫ਼ਤਾਰ ਵੀ ਹੌਲੀ ਹੋ ਜਾਂਦੀ ਹੈ। ਲੇਕਿਨ ਜਿਸ ਤਰੀਕੇ ਨਾਲ ਹੁਣ ਅਲਰਟ ਜਾਰੀ ਹੈ, ਵੈਸਟਰਨ ਡਿਸਟਰਬੈਂਸ ਦਾ ਜਿਹੜਾ ਅਲਰਟ ਹੈ ਉਹ ਮੌਸਮ ਵਿਭਾਗ ਵੱਲੋਂ ਦਿੱਤਾ ਗਿਆ ਹੈ, ਇਸ ਦੇ ਨਾਲ ਇਹ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਹੋਰ ਤਬਦੀਲੀ ਜਿਹੜੀ ਹੈ ਉਹ ਦੇਖੀ ਜਾ ਸਕਦੀ ਹੈ।
ਜੀ ਜੀ
ਲੇਕਿਨ ਆਪਣੇ ਆਪ ਦੇ ਵਿੱਚ ਜਿਹੜੀ ਐਕਸਪੈਕਟੇਸ਼ਨ ਟਰਾਈ ਸਿਟੀ ਦੇ ਲੋਕਾਂ ਦੇ ਵਿੱਚ ਸੀ ਅਤੇ ਜਿਹੜੇ ਉਹਨਾਂ ਦੇ ਚਿਹਰੇ ਆ ਉਹ ਜ਼ਰੂਰ ਇਸ ਮੌਸਮ ਨਾਲ ਖਿੜ ਗਏ ਨੇ, ਕਿਉਂਕਿ।
ਠੀਕ ਹੈ ਪੂਜਾ, ਬਹੁਤ ਸ਼ੁਕਰੀਆ ਇਹ ਜਾਣਕਾਰੀ ਸਾਡੇ ਤੱਕ ਸਾਂਝੀ ਕਰਨ ਦੇ ਲਈ। ਤੇ ਗੌਤਮ ਮੇਰੇ ਸਹਿਯੋਗੀ ਬਠਿੰਡਾ ਤੋਂ ਬਣੇ ਹੋਏ ਨੇ। ਬਠਿੰਡਾ ਦੇ ਵਿੱਚ ਗੌਤਮ, ਕਿਹੋ ਜਿਹਾ ਇਸ ਵੇਲੇ ਮੌਸਮ ਦੇਖਣ ਨੂੰ ਮਿਲ ਰਿਹਾ? ਚੰਡੀਗੜ੍ਹ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਹਿਮਾਚਲ ਦੇ ਕਈ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਬਠਿੰਡਾ ਦੇ ਵਿੱਚ ਮੌਸਮ ਕੀ ਕਹਿ ਰਿਹਾ?
ਇਸ ਵਕਤ ਮਾਨਸੂਨ ਦੀ ਉਡੀਕ ਕੀਤੀ ਜਾ ਰਹੀ ਹੈ ਤੇ ਇਸ ਵਕਤ ਜਿਹੜਾ ਤਾਪਮਾਨ ਦੀ ਗੱਲ ਕਰੀਏ ਤਾਂ ਤਾਪਮਾਨ ਜਿਹੜਾ ਹੈ ਉਹ ਵੱਧ ਤੋਂ ਵੱਧ ਤਾਪਮਾਨ ਚੌਂਤੀ ਡਿਗਰੀ ਤੇ ਘੱਟ ਤੋਂ ਘੱਟ ਜਿਹੜਾ ਤਾਪਮਾਨ ਹੈ ਉਹ ਛੱਬੀ ਡਿਗਰੀ ਤੱਕ ਜਿਹੜਾ ਹੈ ਵੇਖਿਆ ਜਾ ਰਿਹਾ ਹੈ। ਮਾਨਸੂਨ ਦੀ ਗੱਲ ਕਰੀਏ ਤਾਂ ਮਾਨਸੂਨ ਦੀ ਦਸਤਕ ਹਜੇ ਮਾਲਵੇ ਦੇ ਵਿੱਚ ਜਾਂ ਕਹਿ ਲਈਏ ਕਿ ਬਠਿੰਡਾ ਦੇ ਕਈ ਨੇੜਲੇ ਇਲਾਕੇ ਜਿਹੜੇ ਨੇ ਉਹ ਉਡੀਕ ਦੇ ਵਿੱਚ ਨੇ। ਹਜੇ ਮਾਨਸੂਨ ਦੀ ਦਸਤਕ ਜਿਹੜੀ ਹੈ ਉਹ ਬਠਿੰਡਾ ਦੇ ਵਿੱਚ ਨਹੀਂ ਵੇਖਣ ਨੂੰ ਮਿਲ ਰਹੀ ਹੈ। ਕੜਾਕੇ ਦੀ ਧੁੱਪ ਹੈ, ਗਰਮੀ ਕਾਫੀ ਜ਼ਿਆਦਾ ਨਜ਼ਰ ਆ ਰਹੀ ਹੈ। ਤੇ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਵਿਭਾਗ ਦੇ ਵੱਲੋਂ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਚਾਰ ਤਾਰੀਖ ਆਉਣ ਵਾਲੀ ਤੇ ਪੰਜ ਤਾਰੀਖ, ਛੇ ਤਾਰੀਖ ਤੇ ਸੱਤ ਤਾਰੀਖ, ਇਹਨਾਂ ਦਿਨਾਂ ਦੇ ਵਿੱਚ ਜਿਹੜੀ ਹੈ ਉਹ ਮਾਨਸੂਨ ਦੀ ਦਸਤਕ ਹੋਣੀ ਹੈ। ਲਗਾਤਾਰ ਬਰਸਾਤ ਜਿਹੜੀ ਹੈ ਉਹ ਦਾ ਅਨੁਮਾਨ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਕਾਫੀ ਜ਼ਿਆਦਾ ਮੌਸਮ ਦੇ ਵਿੱਚ ਵੱਡਾ ਬਦਲਾਵ ਜਿਹੜਾ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਿਆ ਜਾ ਸਕਦਾ। ਫਿਲਹਾਲ ਬਠਿੰਡਾ ਦੇ ਵਿੱਚ ਟੈਂਪਰੇਚਰ ਕਾਫੀ ਜ਼ਿਆਦਾ ਹਾਈ ਹੈ। ਲੋਕ ਜਿਹੜੇ ਨੇ ਗਰਮੀ ਤੋਂ ਪਰੇਸ਼ਾਨ ਨੇ, ਏਸੀ ਦਾ, ਕੂਲਰ ਦਾ ਸਹਾਰਾ ਲੈ ਕੇ ਲੋਕ ਜਿਹੜਾ ਹੈ ਆਪਣਾ ਸਮਾਂ ਬਤੀਤ ਕਰਨ ਦੇ ਉੱਤੇ ਮਜਬੂਰ ਨੇ। ਉਡੀਕ ਜ਼ਰੂਰ ਬਣੀ ਹੋਈ ਹੈ ਇਸ ਗੱਲ ਨੂੰ ਲੈ ਕੇ। ਹਾਲਾਂਕਿ ਜਿਹੜੇ ਬੱਚਿਆਂ ਨੂੰ ਲੈ ਕੇ ਦੇਖਿਆ ਜਾਵੇ ਤਾਂ ਸਕੂਲ ਜਿਹੜੇ ਨੇ ਖੁੱਲ ਗਏ ਨੇ, ਪਰ ਆਗਾਮੀ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਬਰਸਾਤ ਦੇ ਆਸਾਰ ਦੱਸੇ ਜਾ ਰਹੇ ਨੇ ਤਾਂ ਉਸ ਨੂੰ ਲੈ ਕੇ ਇੱਕ ਖੁਸ਼ੀ ਦੀ ਲਹਿਰ ਵੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਛੁੱਟੀ ਜਿਹੜੀ ਹੈ ਉਹ ਵੇਖਣ ਨੂੰ ਮਿਲ ਸਕਦੀ ਹੈ।
ਜੀ
ਪਰ ਹੈਵੀ ਰੇਨ ਹੈ, ਹੁਣ ਵੇਖਿਆ ਜਾ ਸਕਦਾ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਬਠਿੰਡਾ ਦੇ ਵਿੱਚ ਜਦੋਂ ਮਾਨਸੂਨ ਦੀ ਦਸਤਕ ਹੋਏਗੀ ਤਾਂ ਕਿਸ ਤਰੀਕੇ ਦਾ ਮਾਹੌਲ ਰਹੇਗਾ।
ਜੀ
ਜੀ ਬਲਦੀਪ।
ਬਹੁਤ ਸ਼ੁਕਰੀਆ ਗੌਤਮ ਸਾਡੇ ਨਾਲ ਜੁੜਨ ਦੇ ਲਈ ਬਠਿੰਡਾ ਤੋਂ, ਤੇ ਮੋਹਾਲੀ ਤੋਂ ਸਾਡੇ ਨਾਲ ਪੂਜਾ ਵਰਮਾ ਜੁੜੇ ਸੀ ਤੇ ਅੰਮ੍ਰਿਤਸਰ ਤੋਂ ਹਰਮੀਤ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਵੱਖ-ਵੱਖ ਥਾਵਾਂ ਤੇ ਬਾਰਿਸ਼ ਹੋ ਰਹੀ ਹੈ, ਕਈ ਥਾਵਾਂ ਤੇ ਉਡੀਕ ਕੀਤੀ ਜਾ ਰਹੀ ਹੈ ਕਿ ਬਾਰਿਸ਼ ਹੋਵੇ। ਖੈਰ, ਇਸ ਮੌਸਮ ਦੇ ਵਿੱਚ ਇਹ ਹੁੰਦਾ ਕਿ ਜੇਕਰ ਕਿਸੇ ਥਾਂ ਤੇ ਬਾਰਿਸ਼ ਹੋ ਰਹੀ ਹੈ ਤੇ ਕਿਸੇ ਥਾਂ ਤੇ ਨਹੀਂ ਹੋ ਰਹੀ ਹੈ ਤਾਂ ਹੁਮਸ ਵਾਲਾ ਇੱਕ ਮਾਹੌਲ ਜ਼ਰੂਰ ਬਣ ਜਾਂਦਾ, ਹੁਮਸ ਜਿਹੜੀ ਹੈ ਜ਼ਿਆਦਾ ਹੋ ਜਾਂਦੀ ਹੈ।